ਵਿਅਕਤੀ ਵਿੱਚ ਸ਼ਰਾਬ ਪੀਣ ਕਾਰਨ ਬਿਮਾਰ ਹੋਣ ਦੇ ਲੱਛਣ ਪਾਏ ਜਾਂਦੇ ਹਨ, ਤਾਂ ਇਸ ਸੰਬੰਧੀ ਨੇੜਲੇ ਸਰਕਾਰੀ ਹਸਪਤਾਲ ਜਾਂ ਹੈਲਪਲਾਈਨ ਨੰਬਰ ਇੱਕ ਸੌ ਬਾਰਾਂ ਉੱਤੇ ਸੰਪਰਕ ਕੀਤਾ ਜਾਵੇ। ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਸਸਤੀ ਅਤੇ ਗੈਰ ਸ਼ਰਾਬ ਨਾ ਖਰੀਦੀ ਜਾਵੇ ਤੇ ਨਾ ਹੀ ਇਸ ਦਾ ਸੇਵਨ ਕੀਤਾ ਜਾਵੇ।
ਵਾਰ ਤੋਂ ਲਗਾਤਾਰ ਸਾਡੇ ਕੋਲ ਜਿਹੜੇ ਮਰੀਜ਼ ਆ ਰਹੇ ਨੇ, ਉਹਨਾਂ ਦੀ ਗਿਣਤੀ ਹੈ ਜਿਹੜੀ ਚਾਲੀ ਤੱਕ ਪਹੁੰਚ ਚੁੱਕੀ ਹੈ ਜੀ। ਚਾਲੀ ਮਰੀਜ਼ਾਂ ਦੇ ਵਿੱਚੋਂ ਜਿਹੜੇ ਵੀਹ ਮਰੀਜ਼ ਨੇ, ਉਹਨਾਂ ਦੀ ਮੌਤ ਹੋ ਚੁੱਕੀ ਹੈ ਜੀ, ਜੋ ਕਿ ਸਾਡੇ ਰਿਕਾਰਡ ਦਾ ਹੈਗਾ, ਰਿਕਾਰਡ ਦੇ ਵਿੱਚ ਦਰਜ ਹੈ। ਜਿਹੜੇ ਬਾਕੀ ਪੇਸ਼ੈਂਟ ਸੀਗੇ, ਉਹਨਾਂ ਦੇ ਵਿੱਚੋਂ ਅਸੀਂ ਗਿਆਰਾਂ ਮਰੀਜ਼ ਨੂੰ ਰਜਿੰਦਰਾ ਹਸਪਤਾਲ ਪਟਿਆਲਾ ਰੈਫਰ ਕਰ ਚੁੱਕੇ ਹਾਂ, ਜਿਨ੍ਹਾਂ ਦੀ ਜਿਹੜੀ ਹਾਲਤ ਹੈ ਜੀ ਸਟੇਬਲ ਹੈ ਜੀ, ਤੇ ਛੇ ਮਰੀਜ਼ ਨੇ ਜਿਹੜੇ ਉਹ ਜ਼ਿਲ੍ਹਾ ਹਸਪਤਾਲ ਸੰਗਰੂਰ ਵਿੱਚ ਦਾਖਲ ਹਨ। ਬਾਕੀ ਤਿੰਨ ਬੱਚੇ ਜਿਹੜੇ ਮਰੀਜ਼ ਨੇਗੇ, ਉਹ ਬਿਨਾਂ ਇਲਾਜ ਕਰੇ, ਡਾਕਟਰ ਦੀ ਸਲਾਹ ਤੋਂ ਬਿਨਾਂ ਹਸਪਤਾਲ ਛੱਡ ਕੇ ਚਲੇ ਗਏ ਨੇਗੇ, ਜਿਨ੍ਹਾਂ ਦੀ ਭਾਲ ਜਾਰੀ ਹੈ।
ਟੋਟਲ ਗਿਣਤੀ ਮਰੀਜ਼ਾਂ ਦੀ ਕਿੰਨੀ ਹੋਈ ਹੈ ਜਿਹੜੇ ਮਰ ਚੁੱਕੇ ਨੇ?
ਹਾਂ, ਟੋਟਲ ਗਿਣਤੀ ਹੈ ਜਿਹੜੀ ਉਹ ਵੀਹ ਤੱਕ ਪਹੁੰਚ ਚੁੱਕੀ ਹੈ।